ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਦੀਆਂ ਦੋ ਗੱਲਾਂ ਸੁਣੋ ਤੇ ਫਿਰ ਆਪਾਂ ਬੜੀ ਜ਼ਰੂਰੀ ਗੱਲ ਕਰਨੀ ਆ ਸੋ ਅੱਗੇ ਤੋਂ ਅੱਗੇ ਸਾਂਝਾ ਕਰ ਦਿਓ ਮੇਰਾ ਵੀਰ ਤਾਂ ਕਿ ਤੁਹਾਡੀ ਸਾਰੀ ਮੇਰੀ ਜਿਹੜੀ ਗੱਲਬਾਤ ਆ ਤੁਹਾਡੇ ਤੱਕ ਪਹੁੰਚ ਸਕੇ ਆ ਪਹਿਲਾਂ ਸੁਣਿਓ ਜਨਾਬ ਜਿਹੜਾ ਸਤਲੁਜ ਦਰਿਆ ਦੇ ਵਿੱਚ ਟਿਕਦਾ ਸਾਰਾ ਜਿਹੜਾ ਪਾਣੀ ਸਤਲੁਜ ਦਾ ਕਾਲੇ ਰੰਗ ਦਾ ਹੁੰਦਾ ਜਾਂਦਾ ਜਾਂਦਾ ਬਾਰਡਰ ਏਰੀਆ ਤੱਕ ਜਾਂਦੇ ਜਾਂਦੇ ਜਿਹੜੇ ਨਲਕੇ ਨੇ ਪਿੰਡਾਂ ਦੇ ਵਿੱਚ ਲੱਗੇ ਹੋਏ ਉੱਥੇ ਬਹੁਤ ਹੀ ਜਿਹੜੇ ਨੇ ਪਾਣੀ ਦੇ ਵਿੱਚ ਪਾਏ ਜਾਂਦੇ ਨੇ 5-7 ਸਾਲ ਦੀ ਉਮਰ 'ਚ ਉਹਨਾਂ ਦੇ ਵਾਲ ਚਿੱਟੇ ਹੋ ਜਾਂਦੇ ਨੇ ਉਹਨਾਂ ਨੂੰ ਫੇਫੜਿਆਂ ਦੀਆਂ ਬਿਮਾਰੀਆਂ ਜਾਂ ਬੱਚੇ ਲੂਲੇ ਲੰਗੜੇ ਪੈਦਾ ਹੁੰਦੇ ਨੇ ਬਹੁਤ ਸਾਰੇ ਪਿੰਡਾਂ 'ਚ ਚਾਈਲਡਲੈਸ ਕਪਲ ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ ਬੁੱਢਾ ਨਾਲਾ ਜਿਹੜਾ ਸਤਲੁਜ ਦਰਿਆ ਦੇ ਵਿੱਚ ਟਿਕਦਾ ਸਾਰਾ ਜਿਹੜਾ ਪਾਣੀ ਸੋ ਤੁਸੀਂ ਸੁਣਿਆ ਮੁੱਖ ਮੰਤਰੀ ਸਾਹਿਬ ਨੂੰ ਇਹ ਉਦੋਂ ਬੋਲ ਰਹੇ ਨੇ ਜਦੋਂ ਮੁੱਖ ਮੰਤਰੀ ਨਹੀਂ ਸੀ ਐਮਪੀ ਹੁੰਦੇ ਸੀ ਹੁਣ ਵੀ ਬੋਲ ਰਹੇ ਨੇ ਆਹੀ ਵਿਧਾਨ ਸਭਾ ਵੋਟਾਂ ਦੇ ਵਿੱਚ ਇਹਨਾਂ ਨੇ ਕਈ ਸਟੇਜਾਂ ਤੋਂ ਬੋਲਿਆ ਕਿ ਜੀ ਸਾਡੇ ਦਰਿਆ ਗੰਦੇ ਕਰਤੇ ਸਾਡੇ ਧਰਤੀ ਹੀਟਾਂ ਜਾਰਾ ਪਾਤੀਆਂ ਹੈਰਾਨੀ ਦੀ ਗੱਲ ਹੈ ਬੰਦਾ ਐਮਪੀ ਹੋ ਕੇ ਵੀ ਬੋਲਦਾ ਰਿਹਾ ਬੰਦਾ ਕਲਾਕਾਰ ਹੋ ਕੇ ਵੀ ਬੋਲਦਾ ਰਿਹਾ ਤੇ ਬੰਦਾ ਅੱਜ ਮੁੱਖ ਮੰਤਰੀ ਹੋ ਕੇ ਵੀ ਉਹੀ ਬੋਲੀ ਜਾਂਦਾ 12 ਅਗਸਤ ਦੇ ਮਾਨ ਸਾਹਿਬ 12 ਅਗਸਤ ਦੇ ਐਨਜੀਟੀ ਦੇ ਆਰਡਰ ਨੇ ਪੰਜਾਬ ਪ੍ਰਦੂਸ਼ਣ ਬੋਰਡ ਦੇ ਆਰਡਰ ਨੇ ਸੈਂਟਰ ਪ੍ਰਦੂਸ਼ਣ ਬੋਰਡ ਦੇ ਆਰਡਰ ਨੇ ਬੰਦ ਕਰਨ ਦੇ ਸ਼ਕਤੀ ਨਾਲ ਆਰਡਰ ਨੇ ਸਵਿਧਾਨਕ ਅਦਾਰਿਆਂ ਦੇ ਆਰਡਰ ਨੇ ਪਰ ਬੰਦ ਕਿਉਂ ਨਹੀਂ ਕੀਤਾ ਗਿਆ ਇਹ ਜ਼ਹਿਰਾਂ ਦੇ ਕੇ ਮਾਰਿਆ ਕਿਉਂ ਜਾ ਰਿਹਾ ਪੰਜਾਬ ਨੂੰ ਸਵਾਲ ਇਹ ਆ ਤੁਸੀਂ ਤਾਂ ਧਰਾੰਗ ਵਾਲੇ ਭੈਣੀ ਤੇ ਜਾਰ ਰਹਿਲਾ ਸਾਰੇ ਪਿੰਡਾਂ ਚ ਗਏ ਆ ਸੀ ਵੀ ਗਏ ਜਿੱਥੇ ਲੋਕ ਮਰ ਗਏ ਉਹ ਬੱਚੇ ਮਰ ਗਏ ਯਾਰ ਲੋਕਾਂ ਦੇ ਪਰ ਸੌਂਦਾ ਲੋਕਾਂ ਦੀ ਜ਼ਿੰਦਗੀ ਨੂੰ ਦੇਖ ਕੇ ਉਹ ਕਹਿੰਦਾ ਬਾਈ ਸਾਨੂੰ ਕਾਲਾ ਪੀਲਾ ਹੋ ਗਿਆ ਸਰ 60% ਨੂੰ ਕਾਲਾ ਪੀਲਾ ਹੋਇਆ ਹੈ ਪਿਆ 80% ਪਿੰਡਾਂ 'ਚ ਕਾਲਾ ਪੀਲਾ ਯਾਰ ਸਾਡੇ ਜਵਾ ਦੁੱਧ ਚੋਂਦਿਆਂ ਨੂੰ ਕੈਂਸਰ ਹੋ ਜਾਂਦਿਆਂ ਨੂੰ ਮੂੰਹ ਦੇ ਕੈਂਸਰ ਜੀਭਾਂ ਦੇ ਕੈਂਸਰ ਹੋਣ ਲੱਗ ਗਏ ਯਾਰ ਐਡੇ ਯਾਰ ਤੁਸੀਂ ਨਰਦਈ ਤੇ ਨਕੰਮੇ ਨਿਕਲੋਗੇ ਕਿਹਨੇ ਸੋਚਿਆ ਸੀ ਯਾਰ ਹੈਰਾਨੀ ਦੀ ਗੱਲ ਆ ਯਾਰ ਐਡਾ ਮਸਲਾ ਬਣਿਆ ਖੜਾ ਹੈ ਤੇ ਚੁੱਪ ਹੈ ਸਰਕਾਰ ਬਿਲਕੁਲ ਚੁੱਪ ਹੈ ਕੋਈ ਗੱਲਬਾਤ ਨਹੀਂ ਸਭ ਪਸ ਚੁੱਪ ਹੋ ਗਏ ਬਸ ਹੁਣ ਇਹਨਾਂ ਦੀ ਸਕੀਮ ਇਹ ਆ ਆ ਧਿਆਨ ਨਾਲ ਗੱਲ ਸੁਣ ਲਓ ਹੁਣ ਸਾਨੂੰ ਵੀ ਇਹ ਪਤਾ ਲੱਗਿਆ ਹੈ ਵੀ ਸਰਕਾਰ ਤੇ ਪ੍ਰਸ਼ਾਸਨ ਤੇ ਇੰਡਸਟਰੀਆਂ ਵਾਲੇ ਕਾਰਖਾਨੇ ਵਾਲੇ ਮਿਲ ਕੇ ਇੱਕ ਸਕੀਮ 'ਚ ਬੈਠੇ ਆ ਵੀ ਜੇ ਸਦਾ ਲਈ ਇਸ ਮੁੱਦੇ ਨੂੰ ਖਤਮ ਕਰਨਾ ਹੈ ਤਾਂ ਇੰਨਾ ਲੋਕਾਂ ਦਾ ਜਿਹੜਾ ਕੱਲ ਨੂੰ ਹੋਣ ਵਾਲਾ ਇਕੱਠਾ ਉਹਨੂੰ ਹਿੰਸਕ ਬਣਾ ਦਿਓ ਕੋਈ ਟਕਰਾਅ ਕਰਾ ਦਿਓ ਇਹ ਲਗਾਤਾਰ ਪ੍ਰਸ਼ਾਸਨ ਸਰਕਾਰ ਤੇ ਫੈਕਟਰੀਆਂ ਨਾਲ ਮਿਲ ਕੇ ਛਾਸ਼ ਘੜੀ ਬੈਠੇ ਐ ਇਸੇ ਕਰਕੇ ਉਹ ਬਿਆਨ ਦਵਾਇਆ ਗਿਆ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਉਹਨਾਂ ਫੈਕਟਰੀਆਂ ਦੇ ਮਾਲਕਾਂ ਤੋਂ ਵੀ ਅਸੀਂ 1 ਲੱਖ ਬੰਦਾ ਖੜਾ ਕਰਾਂਗੇ ਤਾਂ ਕਿ ਜੇ ਟਕਰਾਅ ਹੋ ਗਿਆ ਟਕਰਾਅ ਦੇ ਵਿੱਚ ਇਹਨਾਂ ਨੇ ਕੀ ਕਰਨਾ ਆਪਣੇ ਬੰਦੇ ਵੀ ਬਾੜਨਗੇ ਇਹ ਧਿਆਨ ਰੱਖਿਓ ਕੱਲ ਨੂੰ ਸਰਕਾਰ ਨੇ ਪੁਲਿਸ ਨੇ ਆਪਣੇ ਬੰਦੇ ਬਾੜ ਕੇ ਕੋਈ ਮਾਹੌਲ ਖਰਾਬ ਕਰਨਾ ਟਕਰਾਅ ਕਰਾਉਣਾ ਟਕਰਾਅ ਕਰਾਉਣ ਤੋਂ ਬਾਅਦ ਇਹਨਾਂ ਨੇ ਸਾਰ ਆਗੂਆਂ ਦੇ ਸਿੱਟ ਕੇ ਜ਼ਿੰਮੇਵਾਰੀ ਤੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਖਦੇੜ ਕੇ ਜਾਂ ਬੰਦ ਕਰਕੇ ਤੇ ਇਹ ਮੁੱਦਾ ਹੀ ਗਾਇਬ ਕਰ ਦੇਣਾ ਮੁੱਦਾ ਹੀ ਖਤਮ ਕਰ ਦੇਣਾ ਇਹ ਮੁੜ ਕੇ ਨਾ ਕੋਈ ਯਾਰਾਂ ਦੀ ਗੱਲ ਹੋਣੀ ਹੈ ਨਾ ਲੋਕਾਂ ਨੇ ਬੋਲਣਾ ਲੋਕਾਂ ਨੇ ਸ਼ਾਂਤ ਹੋ ਜਾਣਾ ਇਹ ਇੰਨਾਂ ਦੀ ਸਕੀਮ ਆ ਭਰਾਵੋ ਤੇ ਮੈਂ ਤੁਹਾਨੂੰ ਅਪੀਲ ਕਰਦਾ ਪੰਜਾਬੀਓ ਮੈਨੂੰ ਪਰ ਤੁਸੀਂ ਬਹੁਤ ਵੱਡੀ ਗਿਣਤੀ ਚਾ ਰਹੇ ਹਾਂ ਮੈਂ बार-बार अपील ਕਰਦਾ ਵੀ ਇੱਕ ਤਾਂ ਸ਼ਾਂਤੀ ਤੇ ਜਾਬਤੇ ਤੋਂ ਕੰਮ ਲੈਣਾ ਸ਼ਾਂਤਮਈ ਤਰੀਕੇ ਨਾਲ ਆਪਣਾ ਮਾਰਚ ਹੈ ਸ਼ਾਂਤਮਈ ਤਰੀਕੇ ਨਾਲ ਪਹੁੰਚੇ ਪਹੁੰਚਣਾ ਇਹ ਸਾਡੇ ਡਾਂਗਾ ਮਾਰਦੇ ਐ ਇਹ ਸਾਡੇ ਗੋਲੀਆਂ ਮਾਰਦੇ ਐ ਜ਼ਬਰ ਕਰਦੇ ਐ ਜੋਟ ਸਿਰ ਪਾੜਦੇ ਐ ਲੱਤਾਂ ਵਾਂਹ ਤੋੜਦੇ ਤੋੜਨ ਦਿਓ ਅਸੀਂ ਇਹਨਾਂ ਦੇ ਜ਼ਬਰਦਸਤ ਮੁਕਾਬਲਾ ਸਬਰ ਨਾ ਕਰਨਾ ਮੈਂ ਹਮੇਸ਼ਾ ਦਿੱਲੀ ਵੀ ਇੱਕੋ ਗੱਲ ਕਹਿੰਦਾ ਰਿਹਾ ਕਿ ਪੰਜਾਬ ਦੇ ਲੋਕੋ ਜਾਂ ਜਿੰਨੇ ਵੀ ਅੰਦੋਲਨਕਾਰੀ ਲੋਕ ਨੇ ਮੈਂ ਕਿਹਾ ਜੇ ਤੁਹਾਡਾ ਮੋਰਚਾ ਹਿੰਸਕ ਹੋ ਗਿਆ ਸਰਕਾਰ ਦੇ ਹੱਥ ਗੇਮ ਚ ਲਈ ਜਾਣੀ ਐ ਤੇ ਤੁਹਾਡਾ ਮੋਰਚਾ ਖਤਮ ਹੋ ਜਾਣਾ ਫੇਲ ਹੋ ਜਾਣਾ ਇਹ ਛੋਟੀ ਲੜਾਈ ਨਹੀਂ ਵੱਡੀ ਲੜਾਈ ਆ ਤੇ ਸ਼ੁਰੂਆਤ ਆ ਹੋਰ ਵੀ ਜੰਨੀਆਂ ਧਰਤੀ ਹੇਠਾਂ ਜਾ ਰਹਿਆਂ ਪੈ ਰਹੀਆਂ ਨੇ ਉਦੋਂ ਬਾਅਦ ਇਹ ਆਪਾਂ ਸਾਰੀਆਂ ਹੌਲੀ-ਹੌਲੀ ਬੰਦ ਕਰਾਉਣਗੀਆਂ ਜੇ ਕੱਲ ਨੂੰ ਤੁਸੀਂ ਖਤਾ ਖਾ ਗਏ ਯਾਦ ਰੱਖਿਓ ਆਪਣੇ ਸ਼ਰਾਰਤੀ ਬੰਦੇ ਆਪਣੇ ਬੰਦੇ ਪ੍ਰਸ਼ਾਸਨ ਵਾਲੇ ਵਿੱਚ ਬਾੜ ਕੇ ਕੋਈ ਨਾ ਕੋਈ ਮਾਹੌਲ ਖਰਾਬ ਕਰਨਗੇ ਉਹ ਵੀ ਆਸੇ-ਪਾਸੇ ਤੁਸੀਂ ਪੂਰੀ ਨਿਗਰ ਰੱਖਣੀ ਹੈ ਇਹ ਗੱਲ ਦਾ ਖਾਸ ਖਿਆਲ ਰੱਖਣਾ ਹੈ ਅਸੀਂ ਬਹੁਤ ਮੋਰਚੇ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਅਸੀਂ ਰੇਲ ਗੱਡੀਆਂ ਦੇ ਮੁਰੇ ਵੀ ਆ ਕੇ ਕਿਤੇ ਕੱਟੇ ਜਾਂਦੇ ਰਹੇ ਹਾਂ ਜਦੋਂ ਨਨਕਾਣਾ ਸਾਹਿਬ ਪੰਜਾ ਸਾਹਿਬ ਗੁਰੂ ਕੇ ਬਾਗ ਦੇ ਮੋਰਚੇ ਜੱਤੋ ਦੇ ਮੋਰਚੇ ਬਹੁਤ ਮੋਰਚੇ ਅਸੀਂ ਸ਼ਾਂਤਮਈ ਤਰੀਕੇ ਨਾਲ ਜ਼ਬਰਦਸਤ ਮੁਕਾਬਲਾ ਸਬਰ ਨਾਲ ਕੀਤਾ ਸੀ ਸੋ ਇਹਨਾਂ ਨੂੰ ਇੱਕ ਮੌਕਾ ਨਾ ਦੇ ਦਿਓ ਇਹ ਸਰਕਾਰ ਪੂਰੀ ਤਾਂਕ ਦੇ ਵਿੱਚ ਐ ਵੀ ਕਿਸੇ ਤਰੀਕੇ ਨਾਲ ਟਕਰਾਅ ਕਰਾ ਕੇ ਤੇ ਮਾਹੌਲ ਖਰਾਬ ਕਰਕੇ ਤੇ ਪੰਜਾਬ ਨੂੰ ਲਾਂਬੂ ਕਿਵੇਂ ਲਾਉਣਾ ਹੈ ਫਿਰ ਪੰਜਾਬ ਦੀ ਜਿਵਾਨੀ ਦਾ ਸ਼ਿਕਾਰ ਕਿਵੇਂ ਖੇਡਣਾ ਇਹ ਸਾਰੇ ਉਸ ਗੱਲ ਤੇ ਲੱਗੇ ਹੋਏ ਸੋ ਮੇਰਾ ਵੀਰ ਜਿੰਨੇ ਤੁਸੀਂ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਆਪਣੇ ਪਾਣੀਆਂ ਨੂੰ ਬਚਾਉਣਾ ਚਾਹੁੰਦੇ ਹੋ ਇਹਨਾਂ ਜਰਾਂ ਦੇ ਕੋਲੋਂ ਉਹ ਇਹ ਗੱਲ ਨੂੰ ਖਾਸ ਧਿਆਨ ਰੱਖ ਕੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਕੋਈ ਹਲਵਾ ਜੀ ਨਹੀਂ ਕਰਾਉਣਾ ਆਪਾਂ। ਨਾ ਆਪਾਂ ਤਮਾਸ਼ੀਨ ਬਣ ਕੇ ਆਉਣਾ। ਆਪਾਂ ਬੜੇ ਸਹਿਰਦ ਹੋ ਕੇ ਆਉਣਾ। ਸੰਜੀਦਾ ਹੋ ਕੇ ਆਉਣਾ। ਇੱਕ ਗੱਲ ਦਾ ਹੋਰ ਖਿਆਲ ਰੱਖਿਓ। ਸਾਡਾ ਮੁੱਦਾ ਸਿਰਫ ਤੇ ਸਿਰਫ ਪਾਣੀਆਂ ਤੇ ਕੇਂਦਰਿਤ ਹੋਣਾ ਚਾਹੀਦਾ ਹੈ। ਇਹਨਾਂ ਨੇ ਬੱਚ ਆਪਣੇ ਬੰਦੇ ਬਾੜ ਕੇ ਕੋਈ ਇੱਧਰ ਉੱਧਰ ਗੱਲ ਵੀ ਭੜਕਾਉਣ ਦੀ ਕੋਸ਼ਿਸ਼ ਕਰਨਗੇ, ਕੋਈ ਹੋਰ ਦਿਸ਼ਾ ਦੇਣ ਦੀ ਕੋਸ਼ਿਸ਼ ਵੀ ਕਰਨਗੇ। ਸਾਡਾ ਮੁੱਦਾ ਸਿਰਫ ਤੇ ਸਿਰਫ ਇਹਨਾਂ ਹੈ ਵੀ ਅਸੀਂ ਆ ਗਏ ਹਾਂ। ਉਸੀਂ ਅੰਦਰ ਦੇ ਦਿਓ ਤੁਸੀਂ ਪਰਚੇ ਪਾ ਦਿਓ ਤੁਸੀਂ ਜੇਲਾ ਸਿੱਟ ਦਿਓ ਤੁਸੀਂ ਡਾਂਗਾ ਮਾਰ ਲਓ ਜੋ ਮਰਜ਼ੀ ਕਰ ਲਓ ਪਰ ਇਹ ਅਸੀਂ ਜ਼ਹਿਰਾਂ ਬੰਦ ਕਰਨਾ ਹੈ ਕਿਉਂਕਿ ਅਸੀਂ ਇਹਦੇ ਪਹਿਲਾਂ ਰਾਜਪਾਲ ਕੋਲੇ ਕਮਿਸ਼ਨਰ ਕੋਲੇ ਥਾਣਿਆਂ ਦੇ ਵਿੱਚ ਐਨਜੀਟੀ ਦੇ ਵਿੱਚ ਲੰਮੇ ਸਮੇਂ ਤੋਂ ਇਹ ਜਾ ਰਹੇ ਆ ਪਰ ਜਦੋਂ ਕੋਈ ਰਾਹ ਨਹੀਂ ਦੇਖਿਆ ਕੋਈ ਸੁਣਵਾਈ ਨਹੀਂ ਹੋਈ ਕਿਸੇ ਆਡਰਾਂ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਭਰਾਵੋ ਆਕ ਕੇ ਇਹ ਫੈਸਲਾ ਲਿਆ ਸੋ ਇਸ ਕਰਕੇ ਹੁਣ ਬੇਨਤੀ ਆ ਸਾਰੇ ਸਬਰ ਨਾਲ ਇੱਕੇ ਨਾਲ ਸ਼ਾਂਤੀ ਚਾਉਣਾ ਜਿੱਥੇ ਕਿਤੇ ਆਉਣਾ ਕਾਫਲਿਆਂ ਦੇ ਰੂਪ ਚਾਉਣਾ ਉੱਥੇ ਸੜਕਾਂ ਦੇ ਬਹਿਜੋ ਮੈਂ ਲੋਕਾਂ ਤੋਂ ਰਾਹੀਗਰਾਂ ਤੋਂ ਭਰਾਵੋ ਪਹਿਲੇ ਅਸੀਂ ਮਾਫੀ ਮੰਗ ਲੈਨੇ ਵੀ ਸਾਡਾ ਸੜਕਾਂ ਦੇ ਬੈਠਣਾ ਕੋਈ ਸਾਨੂੰ ਸ਼ੌਂਕ ਨਹੀਂ ਵੀ ਸਾਡੇ ਲੋਕ ਉੱਠ ਕੇ ਕੱਲ ਨੂੰ ਸੜਕਾਂ ਦੇ ਬੈਠਣਗੇ ਉਹ ਮਜਬੂਰੀ ਆ ਭਰਾਵੋ ਸਾਡੀਆਂ ਜ਼ਿੰਦਗੀਆਂ ਜਾਨਾਂ ਦਾ ਸਵਾਲ ਆ ਯਾਰ ਇਨਸਾਨਾਂ ਦਾ ਸਵਾਲ ਆ ਇਹ ਮਨੁੱਖਤਾ ਦਾ ਸਵਾਲ ਆ ਇਹ ਨਾਖ ਸਿੱਖ ਦਾ ਮਸਲਾ ਨਾ Hindu ਨਾ ਮੁਸਲਮਾਨ ਦਾ ਸਭ ਦਾ ਸਾਂਝਾ ਮਸਲਾ ਪਿੰਡੂ ਸ਼ਹਿਰੀ ਅਮੀਰ ਗਰੀਬ ਸਭ ਦਾ ਸਾਂਝਾ ਮਸਲਾ ਕਿ ਪਾਣੀ ਦੀ ਹਰ ਇੱਕ ਨੂੰ ਲੋੜ ਆ ਭਾਈ ਪਾਣੀ ਆ ਤਾਂ ਜੀਵਨ ਸੋ ਪਰ ਇਹ ਸਰਕਾਰ ਮਸਲੇ ਨੂੰ ਵਿਗਾੜਨਾ ਚਾਹੁੰਦੀ ਆ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀ ਐ ਇਹ ਲਗਾਤਾਰ ਲੱਗੇ ਹੋਏ ਨੇ ਇਹਨਾਂ ਦਾ ਮਿੱਥਿਆ ਹੋਇਆ ਵੀ ਇਸ ਤਰੀਕੇ ਨਾਲ ਐ ਕਰ ਦੋ ਐ ਕਰ ਦੋ ਡਾਇਵਰਟ ਕਰ ਦਿਓ ਸੋ ਸਾਰਿਆਂ ਨੇ ਧਿਆਨ ਦੇਣਾ ਐ ਮਸਲੇ ਦੇ ਉੱਤੇ ਕਿ ਆਪਾਂ ਕਾਹਨੂੰ ਸ਼ਾਂਤਮਈ ਤਰੀਕੇ ਨਾਲ ਇੱਕੋ ਹੀ ਮੁੱਦੇ ਤੇ ਧਿਆਨ ਕੇਂਦਰਿਤ ਕਰਕੇ ਪਾਣੀ ਦਾ ਮੁੱਦਾ ਪਾਣੀ ਚ ਯਾਰਾਂ ਬੰਦ ਕਰਾਉਣੀਆਂ ਨੇ ਉਸ ਮੁੱਦੇ ਤੇ ਕੇਂਦਰ ਧੋਕੇ ਹੋਣਾ ਮੈਂ ਪਿੰਡਾਂ ਚ ਅਪੀਲ ਕਰਦਾ ਵੀ ਭਾਈ ਜੇ ਇਹ ਨਹੀਂ ਨਿਕਲਣ ਦੇ ਫੜ ਲੈਂਦੇ ਨੇ ਆ ਸੇ ਪਾਸੇ ਤਾਂ ਪਿੰਡਾਂ ਦੇ ਵਿੱਚੋਂ ਮੇਰਾ ਵੀ ਗੁਰੂ ਘਰਾਂ ਦੇ ਵਿੱਚੋਂ ਅਨਾਉਂਸਮੈਂਟਾਂ ਕਰਕੇ ਤਾਂ ਬਾਹਰ ਛੜਕਾਂ ਦੇ ਨਿਕਲੋ ਬਹੁਤ ਜ਼ਰੂਰੀ ਆ ਕਿਉਂਕਿ ਯਾਰ ਸਾਡਾ ਤਾਂ ਰਹੀ ਕੁਛ ਨਹੀਂ ਯਾਰ ਕੱਲੇ ਕੱਲੇ ਜਵਾਕ ਐ ਉਹ ਕੈਂਸਰ ਨਾਲ ਮਰ ਜਾਣੇ ਆ ਕਾਲੇ ਪੀਲੇ ਨਾਲ ਮਰ ਜਾਣੇ ਆ ਯਾਰ ਮੈਂ ਤਾਂ ਗੋਦੀ ਚੱਕਿਆ ਜਵਾਕ ਦੇਖਦਾ ਹੁੰਨਾ ਮੈਂ ਉਸ ਨਰਾਸਤਾਂ ਦੀ ਗੱਲ ਸੁਣਾਈ ਆ ਯਾਰ ਜੰਮਦੇ ਜਵਾਕ ਨਰਾਸਤਾਂ ਦੇ ਵਿੱਚ ਮੂੰਹ ਦਾ ਕੈਂਸਰ ਤਸੀਂ ਕਿੱਥੋਂ ਵੱਜਾਂਗੇ ਜਿਹੜੀਆਂ ਲਾਦਾਂ ਖਾਤਰ ਜਿਹੜੇ ਬੱਚਿਆਂ ਖਾਤਰ ਅਸੀਂ ਦਿਨ ਰਾਤ ਰੇ ਫਿਰਦੇ ਆ ਖਾਪਦੇ ਫਿਰਦੇ ਆ ਯਾਰ ਜਿੰਨਾ ਖਾਤਰ ਅਸੀਂ ਮਰਦੇ ਆ ਭੁੱਖ ਤੇ ਵੀ ਕੱਟਦੇ ਆ ਸਾਡੇ ਬੱਚਿਆਂ ਦੀ ਵਧੀਆ ਜ਼ਿੰਦਗੀ ਹੋ ਜੇ ਉਹਨਾਂ ਨੂੰ ਜ਼ਿੰਦਗੀ ਨਹੀਂ ਬਾਈ ਇਹ ਪਾਣੀ ਮੌਤ ਦੇ ਰਿਹਾ ਤੁਸੀਂ ਫੈਨਲਾ ਕਰਨਾ ਪੰਜਾਬੀਓ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਅਪੀਲ ਆ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਬਈ ਪਹੁੰਚਣਾ ਉੱਥੇ ਪਹੁੰਚਣਾ ਸ਼ਾਂਤਮਈ ਤਰੀਕੇ ਨਾਲ ਜਾਵਤੇ ਚ ਪਹੁੰਚਣਾ ਕੋਈ ਹੁਲੜਬਾਜੀ ਨਹੀਂ ਜੇ ਕਰਦੇ ਆ ਡਾਂਗਾ ਮਾਰਦੇ ਆ ਇਹ ਕਸ਼ਾਈ ਕਰਦੇ ਜਬਰ ਕਰਦੇ ਜੋ ਕਰਦੇ ਆ ਕਰਨ ਦੇ ਸੋ ਆਓ ਮੇਰਾ ਵੀਰ ਕੱਲ ਮਿਲਦੇ ਆ ਸਰ ਕਾਲਸਾ ਵਾਹਿਗੁਰੂ ਜੀ ਕੀ